ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਬੀਕੇਯੂ ਡਕੌਂਦਾ ਨੇ ਜਗਰਾਵਾਂ ਵਿਖੇ ਇੱਕੀ ਮਈ ਨੂੰ ਹੋਣ ਵਾਲੀ ਰੈਲੀ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕੀਤਾ ਲਾਮਬੰਦ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਤਹਿਤ ਪਿੰਡਾਂ ਦੇ ਵਿੱਚ ਰੈਲੀਆਂ ਕਰਕੇ ਲੋਕਾਂ ਨੂੰ ਜਿੱਥੇ ਜਾਣੂ ਕਰਵਾਇਆ, ਉੱਥੇ ਹੀ ਇੱਕੀ ਮਈ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਵੱਡੀ ਜਗਰਾਵਾਂ ਵਿਖੇ ਹੋਣ ਵਾਲੀ ਰੈਲੀ ਦੇ ਲਈ ਲੋਕਾਂ ਨੂੰ ਲਾਮਬੰਦ ਵੀ ਕੀਤਾ। ਇਸ ਤੇ ਬੀਕੇਯੂ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਸਾਡੀ ਆਉਣ ਵਾਲੀ ਜਿਹੜੀ ਇੱਕੀ ਤਰੀਕ ਹੈ, ਉਹਦੇ ਵਿੱਚ ਜਗਰਾਉਂ ਇੱਕ ਵੱਡੀ ਮਹਾਂ ਪੰਚਾਇਤ ਰੱਖੀ ਹੋਈ ਹੈ, ਕਿਉਂਕਿ ਜਿਹੜੇ ਲੰਬੇ ਸਮੇਂ ਤੋਂ ਸਾਨੂੰ ਵੋਟ ਬਟੋਰੂ ਪਾਰਟੀਆਂ ਲੁੱਟਦੀਆਂ ਆਉਂਦੀਆਂ ਤੇ ਕੁੱਟਦੀਆਂ ਆਉਂਦੀਆਂ, ਉਹਨਾਂ ਦਾ ਪਰਦਾ ਫਾਸ਼ ਕਰਨ ਦੇ ਵਾਸਤੇ ਇੱਕ ਸੰਯੁਕਤ ਮੋਰਚੇ ਵੱਲੋਂ ਵੱਡਾ ਇਕੱਠ ਰੱਖਿਆ ਹੈਗਾ। ਉਹਦੀਆਂ ਅਸੀਂ ਤਿਆਰੀਆਂ ਕਰਦੇ ਹਾਂ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਦਲੇਮਾ ਦੇ ਵਿੱਚ ਵੱਡਾ ਇਕੱਠ ਕਰਕੇ ਅਸੀਂ ਲੋਕਾਂ ਨੂੰ ਲਾਮਬੰਦ ਕੀਤਾ ਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਮਾਨਸਾ ਜ਼ਿਲ੍ਹੇ ਨੂੰ ਕਵਰ ਕਰਕੇ ਲੋਕਾਂ ਨੂੰ ਸਮਝਾ ਦਾਂਗੇ ਵੀ ਜਿਹੜਾ ਕਰਜ਼ਾ ਗਾ, ਇੱਥੋਂ ਦੇ ਜਿਹੜੇ ਸਿਆਸਤ ਕਰਨ ਵਾਲੇ ਲੋਕ ਆ, ਉਹਨਾਂ ਨੇ ਕਿਵੇਂ ਚੜ੍ਹਾਇਆ ਗਾ, ਜਿਹੜੀਆਂ ਸਾਡੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ, ਉਹ ਇਹਨਾਂ ਦੀ ਕਿਵੇਂ ਸਿਆਸਤ ਹੈ, ਜਿਹੜਾ ਸਾਡੀ ਫਸਲ ਹੈ ਰੋਲੀ ਜਾਂਦੀ ਹੈ, ਜਿਵੇਂ ਹੁਣ ਕਣਕ ਪਿਛਲੇ ਸਮੇਂ 'ਚ ਰੋਲੀ ਹੈ ਤੇ ਉਹਨਾਂ ਦਾ ਪੂਰਾ ਰੇਟ ਨਹੀਂ ਮਿਲਦਾ ਤੇ ਜਿਹੜੇ ਲਾਗਤ ਖਰਚੇ ਹੈ ਉਹ ਦਿਨੋਂ ਦਿਨ ਵੱਧਦੇ ਹੈ। ਉਹ ਸਾਰਾ ਲੋਕਾਂ ਨੂੰ ਚੇਤਨ ਕਰਕੇ ਉੱਥੇ ਰੈਲੀ ਦੇ ਵਿੱਚ, ਸਾਡੀ ਜਿਹੜੀ ਪੰਜਾਬ ਪੱਧਰੀ ਰੈਲੀ ਆ, ਉਹਦੇ ਵਿੱਚ ਚੇਤਨ ਕਰਕੇ ਲਿਜਾਣ ਦਾ ਸੱਦਾ ਦਿੰਦੇ ਹਾਂ। ਤੇ ਖਾਸ ਕਰਕੇ ਜਿਹੜੀਆਂ ਦਿੱਲੀ ਨਾਲ ਰਹਿੰਦੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਜਿਹੜੇ ਬੀਜੇਪੀ ਦੀ ਸਰਕਾਰ ਬੈਠੀ ਹੈ, ਉਹਨਾਂ ਦਾ ਅਸੀਂ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਬਾਈਕਾਟ ਕੀਤਾ ਹੋਇਆ ਹੈਗਾ ਵੀ ਸਵਾਲ ਕਰਕੇ ਰੈਲੀ ਕਰ ਸਕਦੇ ਆ, ਨਹੀਂ ਕਿਤੇ ਵੀ ਇਜਾਜ਼ਤ ਨਹੀਂ ਹੈਗੀ ਉਹਨਾਂ ਨੂੰ ਵੋਟਾਂ ਮੰਗਣ ਦੀ, ਕਿਉਂਕਿ ਵੋਟਾਂ ਮੰਗਣ ਦੇ ਉਹ ਹੱਕਦਾਰ ਨਹੀਂ ਹੈਗੇ। ਜਿਹੜੇ ਨਵੀਂ ਪਾਰਟੀ ਆਈ ਆ, ਕਿਉਂਕਿ ਜਿਹੜੇ ਕਹਿੰਦੀ ਸੀ ਅਕਾਲੀਆਂ ਤੇ ਕਾਂਗਰਸੀਆਂ ਨੇ ਪਚੱਤਰ ਸਾਲ ਹੋ ਗਏ ਰਾਜ ਕਰਦਿਆਂ ਨੂੰ, ਲੋਕ ਇਹਨਾਂ ਨੇ ਕਰਜ਼ਾਈ ਕੀਤੇ ਆ, ਲੋਕ ਜਿਹੜੇ ਕਿਸਾਨ ਆ ਰੀੜ੍ਹ ਦੀ ਹੱਡੀ ਹੈ, ਉਹਨਾਂ ਦੇ ਹਜੇ ਤਿੰਨ ਸਾਲ ਬਾਕੀ ਪਏ ਆ। ਉਹਨਾਂ ਨੂੰ ਵੀ ਚੇਤਾਵਨੀ ਹੈ ਵੀ ਤੁਸੀਂ ਵੀ ਵੋਟਾਂ ਮੰਗਣ ਆਉਣਾ, ਇਹਨਾਂ ਨੂੰ ਵੀ ਪੁੱਛਣਾ ਵੀ ਵੋਟਾਂ ਤੋਂ ਪਹਿਲਾਂ ਕਿੰਨੇ ਵਾਅਦੇ ਕਰੇ ਆ। ਤੇ ਨਹੀਂ ਜੇ ਐਵੇਂ ਜੁੱਕਰੀ ਖਾਲੀ ਹੱਥ ਜਾਣ ਲੱਗੇ, ਹਜੇ ਤੱਕ ਪੰਜਾਬ ਸਰਕਾਰ ਨੇ ਮਜ਼ਦੂਰਾਂ ਪੱਖੀ, ਕਿਸਾਨਾਂ ਪੱਖੀ ਕੱਖ ਨਹੀਂ ਕੀਤਾ, ਜੇ ਐਵੇਂ ਜੁੱਕਰੀ ਹੱਥ ਝਾੜ ਕੇ ਜਾਣ ਲੱਗੇ ਤਾਂ ਵੋਟਾਂ ਮੰਗਣ ਇਹਨਾਂ ਨੇ ਵੀ ਆਉਣਾ, ਫਿਰ ਬੀਜੇਪੀ ਵਾਲਾ ਹਾਲ ਜਿਹੜਾ ਇਹਨਾਂ ਦਾ ਹੋਊਗਾ। ਇਸ ਕਰਕੇ ਅੱਜ ਦਲੇਮਾ ਦੇ ਵਿੱਚ ਵੱਡਾ ਇਕੱਠ ਕਰਕੇ
ਬੀਤੇ ਦਿਨੀ ਕਿਸਾਨਾਂ ਦੇ ਜਿਹੜੇ ਪਰਚੇ ਕੀਤੇ ਗਏ ਨੇ, ਕੀ ਕਹੋਗੇ?
ਅਸੀਂ ਜਦੋਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦੇ ਹਾਂ ਬੀਜੇਪੀ ਦਾ, ਅਸੀਂ ਬਰਾਬਰ ਸਟੇਜ ਲਾ ਕੇ ਕਹਿੰਦੇ ਹਾਂ ਵੀ ਇੱਕ ਵਾਰ ਤੁਸੀਂ ਬੋਲੋ, ਆਪਣਾ ਪੱਖ ਦੱਸੋ, ਅਸੀਂ ਆਪਣਾ ਦੱਸਦੇ ਹਾਂ। ਲੋਕਾਂ ਨੇ ਫੈਸਲਾ ਕਰਨਾ, ਲੋਕਾਂ ਦੀ ਕਚਹਿਰੀ ਨੇ ਫੈਸਲਾ ਕਰਨਾ ਵੀ ਸੰਯੁਕਤ ਮੋਰਚਾ ਕਿਸਾਨ ਯੂਨੀਅਨ ਸਹੀ ਹੈ ਜਾਂ ਬੀਜੇਪੀ ਵਾਲੇ ਸਹੀ ਹੈ। ਫਿਰ ਉੱਥੋਂ ਇਹ ਭੱਜਦੇ ਆ। ਪਿਛਲੇ ਦਿਨੀ ਅਸੀਂ ਫਾਫੜਿਆਂ ਦੇ ਵਿੱਚ ਬਰਾਬਰ ਸਟੇਜ ਲਾਈ ਆ ਵੀ ਸੋਨੂੰ ਖੁੱਲ੍ਹਾ ਸਮਾਂ ਮਿਲੂ ਬੋਲਣ ਦਾ ਤੇ ਸਾਨੂੰ ਮਿਲੂ, ਬਰਾਬਰ ਸਟੇਜ ਲਾਈ ਆ। ਜਦੋਂ ਭੱਜ ਗਏ ਆ ਉੱਥੋਂ, ਕੋਈ ਵੀ ਉਹਨਾਂ ਨੇ ਰੈਲੀ ਨਹੀਂ ਕੀਤੀ ਤੇ ਮਾਨਸਾ ਦੀ ਪੁਲਿਸ ਨੂੰ ਹੁਕਮ ਕਰ ਗਏ ਆ ਵੀ ਆਹ ਆਗੂਆਂ ਤੇ ਪਰਚੇ ਦਰਜ ਕਰ ਦਿਓ। ਉਹਦੀ ਅਸੀਂ ਨਿਖੇਧੀ ਕਰਦੇ ਹਾਂ, ਕਿਉਂਕਿ ਪਰਚੇ ਪਾਉਣੇ ਕੋਈ ਹੱਲ ਨਹੀਂ। ਅਠਾਈ ਸਤਾਈ ਪਰਚੇ ਸਾਡੇ ਤੇ ਜਿਹੜੇ ਕਿਸਾਨ ਆਗੂ ਆ ਪਹਿਲਾਂ ਦਰਜ ਨੇਗੇ। ਪਰਚੇ ਕੋਈ ਹੱਲ ਨਹੀਂ ਹੈਗਾ। ਕਿਸਾਨਾਂ ਦੀ ਜਿਹੜੀਆਂ ਸਮੱਸਿਆ ਨੇ ਉਹਨਾਂ ਨੂੰ ਹੱਲ ਕਰੇ, ਫੇਰ ਹੱਲ ਹੋਊਗਾ, ਨਹੀਂ ਫਿਰ ਜਿਹੜਾ ਸੌਖਾ ਜਿਹੜਾ ਵੋਟਾਂ ਪੰਜਾਬ ਦੇ ਵਿੱਚੋਂ ਸੰਯੁਕਤ ਮੋਰਚਾ ਇਹਨਾਂ ਨੂੰ ਨਹੀਂ ਮੁੱਸਣ ਦਿੰਦਾ, ਤੇ ਨਹੀਂ ਤਾਂ ਲੋਕਾਂ ਦੀ ਜਿਹੜੀ ਮਸਲੇ ਨੇ ਉਹ ਫੌਰੀ ਤੌਰ ਤੇ ਹੱਲ ਕਰੇ।